Vasda Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਤਰਨਦੀਪ ਕੌਰ ਸਵਾਗਤ ਕਰਦੀ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ Lohri ਦੇ ਤਿਉਹਾਰ ਨੂੰ ਕੁਝ ਹੀ ਘੰਟੇ ਬਾਕੀ ਨੇ, ਇਸ ਲਈ ਅੱਜ ਅਸੀਂ ਗਰਾਊਂਡ ਜ਼ੀਰੋ ਤੇ ਮੌਜੂਦ ਹਾਂ ਤੇ ਜਿਵੇਂ ਤੁਸੀਂ ਦੇਖ ਹੀ ਸਕਦੇ ਹੋ ਕਿ ਕਿਵੇਂ ਬਾਜ਼ਾਰਾਂ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ ਤੇ ਅੱਜ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਜਾਣਦੇ ਹਾਂ ਉਹਨਾਂ ਦੇ Lohri ਦੇ ਉੱਤੇ ਕੀ ਪਲਾਨ ਨੇ। ਆਓ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਬਹੁਤ ਵਧੀਆ ਹੋ ਰਹੀ ਹੈ। ਪੰਜਾਬ ਦਾ ਪਹਿਲਾ ਤਿਉਹਾਰ ਹੁੰਦਾ ਨਵੇਂ ਸਾਲ ਦਾ Lohri ਦਾ। ਬੱਚੇ ਆਉਂਦੇ, ਇੰਜੋਏ ਕਰਦੇ, ਆਪਣਾ ਪਤੰਗ ਲੈ ਕੇ ਜਾਂਦੇ, ਉਡਾਉਂਦੇ ਆ। ਇਹ ਇੱਕ ਦਿਨ ਦਾ Lohri ਹੁੰਦੀ ਹੈ, ਅਗਲੇ ਸਾਰੇ ਮਾਂ ਪਿਓ ਬੱਚਿਆਂ ਨਾਲ ਰਲ ਕੇ ਇੰਜੋਏ ਕਰਦੇ Lohri ਦਾ।
ਤੇ ਤੁਹਾਡਾ ਕੀ ਪਲਾਨ ਹੈ ਫਿਰ? ਕੀ ਸੋਚਿਆ ਘਰ ਜਾ ਕੇ Lohri ਵਾਲੇ ਦਿਨ ਕੀ ਕਰਨਾ ਹੈ?
ਬੱਚਿਆਂ ਨਾਲ ਪਤੰਗ ਉਡਾਵਾਂਗੇ, ਰਾਤ ਨੂੰ Lohri ਬਾਲਾਂਗੇ ਜੀ।
ਅੱਛਾ ਜੀ, ਤੁਸੀਂ ਵੀ ਉਡਾਉਂਦੇ ਹੋ ਪਤੰਗ?
ਉਡਾਉਂਦੇ ਜੀ।
ਤੇ ਕੀ ਸੋਚਿਆ, ਕੀ ਕਰਨਾ ਹੈ ਇਸ ਵਾਰ Lohri ਦਾ, ਕੀ ਪਲਾਨ ਹੈ ਤੁਹਾਡਾ?
ਹੈ ਤਾਂ ਕੁਛ ਨਹੀਂ ਹੈਗਾ, ਬਸ ਸਹੀ ਹੈ। ਦੁਕਾਨ ਤੇ ਲੱਗੇ ਹੋਏ ਆ, ਰਸ਼ ਲੱਗੀ ਹੋਈ ਹੈ, ਕੰਮ ਚੱਲ ਰਿਹਾ ਸਭ। ਮੌਸਮ ਸਹੀ ਰਹੇ ਬਸ ਤੇ ਕੰਮ ਵਧੀਆ ਨਿਕਲ ਜਾਏਗਾ ਸਾਡਾ।
ਤਿਆਰੀਆਂ ਤਾਂ ਦੇਖੋ ਜੀ ਜੋਰਾਂ ਸ਼ੋਰਾਂ ਨਾਲ ਹੀ ਹੈ। ਸਾਲ ਬਾਅਦ ਤਿਉਹਾਰ ਆਉਣਾ ਹੁੰਦਾ ਤੇ ਸਾਰਿਆਂ ਨੂੰ ਬੜੀ ਉਮੀਦ ਹੁੰਦੀ ਹੈ, ਉਡੀਕ ਹੁੰਦੀ ਹੈ ਇਹ ਤਿਉਹਾਰ ਦੀ ਕਿ ਜਲਦੀ ਜਲਦੀ ਆਵੇ। ਤੇ ਸਾਰਿਆਂ ਨੂੰ ਇੱਕ ਤਾਂ ਸ਼ੌਂਕ ਹੁੰਦਾ ਜੀ ਪਤੰਗਾਂ ਉਡਾਉਣ ਦਾ, ਠੀਕ ਹੈ ਜੀ। ਇਸ ਕਰਕੇ ਅੱਜ ਦੇਖੋ ਤੁਸੀਂ ਇੰਨੀ ਰੌਣਕ ਲੱਗੀ ਹੋਈ ਹੈ ਬਾਜ਼ਾਰ ਦੇ ਵਿੱਚ।
ਕੀ ਕੀ ਨਵੀਆਂ ਵੈਰਾਈਟੀਆਂ ਆਈਆਂ ਨੇ, ਕੀ ਕੀ ਹੈ?
ਵੈਰਾਈਟੀਆਂ ਤਾਂ ਬਹੁਤ ਆਈਆਂ ਨੇ ਜੀ, ਵੈਰਾਈਟੀਆਂ ਤੁਸੀਂ ਪੁੱਛੋ ਨਾ, ਹਰੇਕ ਵੈਰਾਈਟੀ ਆਈ ਹੈ।
ਤੇ ਸਾਡੇ ਦਰਸ਼ਕਾਂ ਨੂੰ ਦਿਖਾਉਣਾ ਚਾਹੋਗੇ? ਇੱਕ ਵਾਰ ਵੈਰਾਈਟੀਆਂ ਦਿਖਾ ਦਿਓ।
ਜੀ ਜ਼ਰੂਰ ਦਿਖਾਵਾਂਗੇ ਜੀ। ਆਹ ਆਇਆ ਜੀ, ਪੌਣੇ ਸਾਈਜ਼ 'ਚ ਆਇਆ ਸਰ ਜੀ, ਬਟਰ ਪੇਪਰ। ਇਹ ਵਧੀਆ ਬਟਰ ਪੇਪਰ 'ਚ ਹੈ ਜੀ, ਠੀਕ ਹੈ ਜੀ। ਆਹ ਦੇਖੋ ਵੈਰਾਈਟੀਆਂ, ਆਹ ਡੱਬੀ ਵਾਲੇ ਇੱਕ ਤਵੇ ਦੇ ਛੱਜੇ ਹੈ ਜੀ, ਠੀਕ ਹੈ ਜੀ। ਆਹ ਛੱਜਾ ਦੇਖੋ ਜੀ, ਆਹ ਦੇਖੋ ਜੀ ਡੱਬੀ ਵਾਲਾ, ਆਹ ਪੂਰੀ ਦੁਕਾਨ ਭਰੀ ਪਈ ਹੈ, ਦੇਖੋ ਤੁਸੀਂ ਦਿਖਾ ਸਕਦੇ ਹੋ।
ਬਸ ਕੰਮ ਚੱਲਦਾ ਹੀ ਪਿਆ, ਮਾੜਾ ਮੋਟਾ ਤਾਂ ਚੱਲਦਾ ਹੀ ਪਿਆ, ਥੋੜਾ ਘੱਟ ਵੀ ਸੀਗਾ, ਥੋੜਾ ਵੱਧ ਵੀ ਸੀਗਾ।
ਜਿਵੇਂ ਕਿ ਹਰ ਸਾਲ ਨਵਾਂ ਹੀ ਨਵਾਂ ਟ੍ਰੈਂਡ ਆਉਂਦਾ Lohri ਦੇ ਟਾਈਮ ਤੇ, ਅੱਜ ਕੱਲ੍ਹ ਕੀ ਚੱਲ ਰਿਹਾ Lohri ਦੇ ਟਾਈਮ ਤੇ ਨਵਾਂ?
ਅੱਜ ਕੱਲ੍ਹ ਤਾਂ ਪਾਕਿਸਤਾਨੀ ਡਿਜ਼ਾਈਨ ਚੱਲ ਰਹੇ ਆ, ਨਵੇਂ ਨਵੇਂ ਪੀਸ ਆਏ ਹੋਏ ਹੈ ਤੇ ਹੋਰ ਵੀ ਬੜੇ ਸਾਰੇ ਪੀਸ ਹੈਗੇ, ਤੁਹਾਨੂੰ ਆਓ ਦਿਖਾਉਂਦਾ ਵਾਂ। ਤੇ ਆਹ ਜਿਹੜੇ ਸਾਰੇ ਹੈਗੇ ਆ ਪਾਕਿਸਤਾਨੀ ਡਿਜ਼ਾਈਨ ਵਿੱਚ ਹੈਗੇ ਆ ਸਾਰੇ, ਆ ਸਾਰੇ ਪਾਕਿਸਤਾਨੀ ਡਿਜ਼ਾਈਨ ਹੈ। ਤੇ ਇਹ ਹੁਣ ਜਿਹੜੇ ਛੋਟੇ ਵਾਲੇ ਹੁੰਦੇ ਆ, ਛੋਟੇ ਵਾਲੇ ਪੀਸ ਆ ਗਏ ਆ ਪਾਕਿਸਤਾਨੀ ਡਿਜ਼ਾਈਨ ਵਿੱਚ। ਆ ਫੀਫਾ ਕਾਈਟ ਕਹਿੰਦੇ ਆ ਇਹਨੂੰ। ਹਲੇ ਤੱਕ ਸਭ ਤੋਂ ਜ਼ਿਆਦਾ ਮਹਿੰਗੀ ਆਹੀ ਵਿਕਦੀ ਪਈ ਹੈ। ਤੇ ਆ ਸਾਡੇ ਕੋਲ ਸਭ ਤੋਂ ਵਧੀਆ ਉਹ ਆਇਆ ਹੋਇਆ ਫਾਈਟਰ ਕਾਈਟ।
ਇਹ ਜਿਹੜਾ ਕਾਈਟ ਹੈ, ਇਹ 2026 ਦੇ ਡਿਜ਼ਾਈਨ ਦੇ ਲੈ ਕੇ ਬਣਾਇਆ ਗਿਆ ਔਰ ਇਹ ਉਡਾਨ ਵਾਲੇ ਦੇ ਇਸ਼ਾਰੇ ਦੇ ਨਾਲ ਇਹ ਡਾਂਸ ਕਰੇਗਾ। ਪਤੰਗੇ ਵਾਲਾ ਜਿੱਦਾਂ ਉਡਾਨ ਵਾਲਾ ਚਾਹੇਗਾ, ਉਦਾਂ ਹੀ ਇਹ ਉੜੇਗਾ। ਇਹ ਸਪੈਸ਼ਲ ਪਤੰਗ ਹੈ, ਫਾਈਟਿੰਗ ਕਾਈਟ ਕਹਿੰਦੇ ਇਹਨੂੰ।
ਇਹਦਾ ਕੀ ਫਰਕ ਹੈ, ਮਤਲਬ ਬਾਕੀ ਪਤੰਗਾਂ ਨਾਲੋਂ ਇਹਦੇ ਵਿੱਚ ਕੀ ਫਰਕ ਹੈ?
ਇਹਦੀ ਇੱਕ ਇੱਕ ਇੰਚ ਚੀਜ਼ ਨਾਪ ਕੇ ਲੱਗੀ ਹੋਈ ਹੈ। ਇਹ ਸਪੈਸ਼ਲ ਤੀਲਾ ਵੀ ਸਪੈਸ਼ਲ ਹੈ, ਪੇਪਰ ਵੀ ਸਪੈਸ਼ਲ ਹੈ। ਇਹਦੇ ਵਰਗਾ ਪਤੰਗ ਬਾਜ਼ਾਰ ਦੇ ਵਿੱਚ ਤੁਹਾਨੂੰ ਨਹੀਂ ਮਿਲੇਗਾ। ਇਸ ਬਾਜ਼ਾਰ ਦੇ ਵਿੱਚ 100 ਦੁਕਾਨ ਲੱਗੇਗੀ, 100 ਦੁਕਾਨਾਂ ਦੇ ਵਿੱਚ ਸਿਰਫ ਸਿੰਗਲ ਦੁਕਾਨ ਤੇ ਇਹ ਪਤੰਗ ਮਿਲੇਗਾ, ਜਿਹੜਾ 400 ਰੁਪਏ ਦਾ ਇੱਕ ਪੈਕਟ ਹੈ, 400 ਰੁਪਏ ਦਰਜਨ। ਤੁਹਾਨੂੰ ਸਾਰੇ ਬਾਜ਼ਾਰ 'ਚ ਪਤੰਗ ਨਹੀਂ ਮਿਲੇਗਾ। ਸਪੈਸ਼ਲ ਕਾਈਟ ਜਿਹੜਾ ਇੱਕ ਵਾਰੀ ਉਡਾ ਲੇਗਾ, ਉਹ ਦੁਬਾਰਾ ਕੋਈ ਦੂਜਾ ਪਤੰਗ ਨਹੀਂ ਲਏਗਾ। ਇੰਨਾ ਸਪੈਸ਼ਲ ਪਤੰਗ ਹੈ। ਇਹਨੂੰ ਸਟਾਰ ਕਾਈਟ ਕਹਿੰਦੇ।
ਤੇ ਇਹ ਕਿਵੇਂ ਵੱਖਰਾ ਹੈ ਬਾਕੀਆਂ ਨਾਲੋਂ, ਇਹਦੇ ਵਿੱਚ ਕੀ ਹੈ ਜੀ?
ਡਿਜ਼ਾਈਨਿੰਗ ਅਲੱਗ-ਅਲੱਗ ਹੈ। ਇਹ ਸਪੈਸ਼ਲ ਡਿਜ਼ਾਈਨ ਤਿਆਰ ਕਰਕੇ ਕਰਵਾਏ ਹੋਏ, ਆਪਣੇ ਤਿਆਰ ਕਰਵਾਏ ਨੇ ਡਿਜ਼ਾਈਨ ਸਾਰੇ। ਇਸ ਪੂਰੇ ਮਾਰਕੀਟ ਦੇ ਵਿੱਚ 100 ਦੁਕਾਨ ਹੋਏਗੀ, ਇਸ ਤੋਂ ਵੱਧ ਡਿਜ਼ਾਈਨ ਕਿਸੇ ਦੁਕਾਨ ਤੇ ਨਹੀਂ ਮਿਲਣਗੇ, ਇਸ ਦੁਕਾਨ ਤੇ ਹੀ ਮਿਲਣਗੇ।
ਪਤੰਗ ਸਾਰਾ ਉਹੀ ਮਝੋਲਾ, ਅੱਧਾ ਪੌਣਾ ਸਾਰਾ ਹੈਗਾ, ਮਛਲੀ ਹੈਗੀ ਹੈ, ਤਾਵਾ, ਡੇਢ ਤਾਵਾ, ਝਾਲਰ ਵਾਲੀ ਗੁੱਡੀ ਔਰ ਪਾਕਿਸਤਾਨੀ ਪਤੰਗ, ਅੱਖ ਭੂਤ ਛਾਪਾ ਔਰ ਇਹ ਬਾਕੀ ਆਈਟਮਾਂ ਹੈਗੀਆਂ ਸਾਰੀਆਂ।
ਤੇ ਤੁਸੀਂ ਕੀ ਸੋਚਿਆ, ਕੀ ਕਰਨਾ ਹੈ ਫਿਰ ਅੱਜ ਘਰ ਜਾ ਕੇ Lohri ਵਾਲੇ ਦਿਨ?
Lohri ਵਾਲੇ ਦਿਨ ਪਤੰਗ ਵਧਾਵਾਂਗੇ ਜਾ ਕੇ ਦੁਪਹਿਰ ਤੋਂ ਬਾਅਦ ਜੀ।
ਅੱਛਾ ਜੀ, ਵਧੀਆ ਪਤੰਗ ਚੜਾਉਂਗੇ?
ਹਾਂਜੀ, ਬਹੁਤ ਜ਼ਰੂਰ ਚੜਾਵਾਂਗੇ।
ਫੁੱਲ ਤੇਜ਼ੀ ਹੈ ਜੀ, ਫੁੱਲ ਬਹੁਤ ਤਿਆਰੀ ਹੈ, ਸਾਰਾ ਮਾਲ ਖਤਮ, ਆਪਣਾ ਮਾਲ ਫਤਿਹ ਹੈ ਜੀ।
ਅੱਛਾ ਜੀ, ਹੋ ਰਹੀ ਹੈ ਵਧੀਆ ਵਿਕਰੀ ਹੋ ਰਹੀ ਹੈ?
ਬਹੁਤ ਵਧੀਆ ਸੇਲ ਹੈ ਜੀ।
ਤੇ ਤੁਸੀਂ ਕੀ ਸੋਚਿਆ, ਕੀ ਪਲਾਨ ਹੈ ਤੁਹਾਡੇ?
ਵੀ ਵਧੀਆ ਪਲੈਨਿੰਗ ਹੈ ਜੀ, ਬੱਚੇ ਆਵੇ ਇੰਜੋਏ ਕਰਨਗੇ ਜੀ।
ਤੇ ਤੁਸੀਂ ਕੀ ਕਰਨਾ ਹੈ, ਤੁਸੀਂ ਆਪਦਾ ਦੱਸੋ ਨਾ ਜੀ।
ਇੰਜੋਏ ਤਾਂ ਹੀ ਜਲਦੀ ਅਸੀਂ ਅੱਜ ਤੱਕ 13 ਦੀ ਦੁਕਾਨ ਦੀ ਖੋਲਦੇ ਨਹੀਂ ਜੀ, ਇਹ 13 ਦੀ ਆਪ ਪਤੰਗ ਕਰਦੇ ਆ ਜੀ।
ਅੱਛਾ, ਵੀ ਤੁਸੀਂ ਵੀ ਪਤੰਗ ਚੜਾਉਂਦੇ ਹੋ ਪੂਰੇ?
ਪਤੰਗ ਅਸੀਂ ਆਪ ਉਡਾਉਂਦੇ ਆ ਜੀ।
ਪਰਿਵਾਰ ਨਾਲ ਕੀ ਦੋਸਤਾਂ ਨਾਲ?
ਪਰਿਵਾਰ ਦੇ ਨਾਲ ਜੀ, ਫੈਮਿਲੀ, ਪੂਰੀ ਫੈਮਿਲੀ ਦੇ ਨਾਲ।
ਤੇ ਫਿਰ ਰਾਤ ਨੂੰ ਕਿੱਦਾਂ ਕੀ Lohri ਬਾਲਦੇ ਹੋ, ਕਿਵੇਂ ਕਰਦੇ ਹੋ?
ਆਪਣੇ ਪਰਿਵਾਰ ਸਾਰੇ ਬਾਲਦੇ ਆ ਜੀ, ਸਾਰੀ ਗਲੀ ਮਹੱਲਾ ਇਕੱਠੇ ਹੋ ਗਏ ਜੀ ਆਪਾਂ।
ਠੀਕ ਹੈ ਜੀ, ਫਿਰ ਪੂਰੀਆਂ ਰੌਣਕਾਂ ਲੱਗਦੀਆਂ।
ਹਾਂਜੀ ਹਾਂਜੀ, ਬਹੁਤ ਵਧੀਆ।
ਵਧੀਆ ਜੀ, ਮਾਲ ਆਇਆ, ਵਧੀਆ ਮਾਲ ਸਭ ਆਇਆ, ਦੇਖੋ ਓਕੇ ਬੋਲ ਰਿਹਾ।
ਵਧੀਆ ਵਿਕ ਰਿਹਾ ਮਾਲ?
ਸਾਰੀ ਕਿਰਪਾ ਹੈ।
ਤੇ ਤੁਹਾਡੀਆਂ ਕੀ ਤਿਆਰੀਆਂ ਨੇ Lohri ਤੇ, ਕੀ ਕਰਨ ਦਾ ਸੋਚਿਆ ਹੈ?
ਅੱਛਾ ਦੇਖੋ ਜੀ, ਮੈਂ ਕਹਤਾ ਪ੍ਰੋਗਰਾਮ ਜਿੱਦਾਂ ਜਗਾਤੇ ਹੈ, ਕਵਾਲੀ ਮੇਲਾ, ਜਿੱਦਾਂ ਕੰਮ ਹੁੰਦਾ ਕੰਮ ਜਾਂਦੇ, ਪ੍ਰੋਗਰਾਮ ਜਾਂਦੇ ਥੋੜੇ ਆਪਣੇ ਪਰਿਵਾਰ ਸਾਰੇ, ਆਪਣੇ ਭਰਾ ਸਾਰੇ, ਆਪਣੇ ਮਿੱਤਰ ਸਾਰੇ ਜਿੰਨੇ ਆਪਣੇ ਆ, ਅਸਲ ਉਹਦੇ ਪਤਾ ਲੱਗਦੀ ਹੈ ਜੀ, ਪੂਰਾ ਸਾਰਾ ਪਰਿਵਾਰ ਆਪਣਾ ਹੀ ਹੈ।
ਫਿਲਹਾਲ ਤੇ ਆਪਾਂ ਦੁਕਾਨ ਤੇ ਹੀ ਬੈਠੇ ਹਾਂ ਤੇ ਬਾਕੀ ਦੁਕਾਨ ਦੇ ਉੱਤੇ ਕਾਈਟਸ ਵਗੈਰਾ ਸੇਲ ਹੋ ਰਹੇ ਆ। ਬਾਕੀ ਦੇਖੋ, ਸਾਰਿਆਂ ਨੂੰ ਹੈਪੀ Lohri.
ਹਾਂਜੀ, ਵਧੀਆ ਚੱਲ ਰਹੀ ਹੋ ਰਹੀ ਹੈ ਵਿਕਰੀ?
ਬਹੁਤ ਵਧੀਆ ਚੱਲ ਰਹੀ ਹੈ ਜੀ।
ਠੀਕ ਹੈ ਜੀ, ਤੇ ਤੁਹਾਡਾ ਕੀ ਪਲਾਨ ਹੈ, ਕੀ ਸੋਚਿਆ Lohri ਵਾਲੇ ਦਿਨ?
Lohri ਵਾਲੇ ਦਿਨ ਫਿਲਹਾਲ ਤੇ ਇੱਥੋਂ ਫ੍ਰੀ ਹੋਵਾਂਗੇ ਤੇ ਬੱਚਿਆਂ ਦੇ ਨਾਲ ਥੋੜਾ ਇੰਜੋਏ ਕਰ ਲਾਂਗੇ।
ਤੁਹਾਡਾ ਕੀ ਪਲਾਨ ਹੈ, ਕੀ ਸੋਚਿਆ, ਕੀ ਕਰਨਾ ਹੈ ਘਰ ਜਾ ਕੇ Lohri ਵਾਲੇ ਦਿਨ?
Lohri ਵਾਲੇ ਦਿਨ ਅਸੀਂ Lohri ਮਨਾਉਣਾ ਫੈਮਿਲੀ ਨਾਲ ਸਾਰੇ ਰਲ ਕੇ ਵਧੀਆ।
ਠੀਕ ਹੈ ਜੀ, ਵਿਕਰੀ ਵਗੈਰਾ ਵਗੈਰਾ ਵਧੀਆ ਹੋ ਰਹੀ ਹੈ?
ਬਹੁਤ ਵਧੀਆ ਹੋ ਰਹੀ, ਬਹੁਤ ਵਧੀਆ, ਕੋਈ ਦਿੱਕਤ ਨਹੀਂ ਸਾਨੂੰ।
ਪ੍ਰਸ਼ਾਸਨ ਦਾ ਬਹੁਤ ਸਹਿਯੋਗ ਹੈ ਸਾਨੂੰ।
ਲੱਗ ਰਿਹਾ ਇੱਦਾਂ ਜੀ। ਦੇਖੋ ਜੀ, ਪਹਿਲਾਂ ਜਿਹੜੀ ਆਪਣਾ ਜੋ ਪਹਿਲਾਂ ਮਾਹੌਲ ਸੀਗਾ ਪਤੰਗ ਦਾ ਜਾਂ ਕੋਈ ਵੀ ਤਿਉਹਾਰ ਆਉਂਦਾ ਸੀਗਾ, ਹੋਲੀ, ਪਟਾਕਾ ਵਗੈਰਾ, ਲੇਕਿਨ ਉਹ ਚੀਜ਼ ਨਹੀਂ ਹੈ, ਠੀਕ ਹੈ ਨਾ। ਹੁਣ ਜਿਹੜੀ ਨਵੀਂ ਪੀੜ੍ਹੀ ਹੈ, ਚਲੋ ਉਹ ਤਾਂ ਮਾੜੀ ਮੋਟੀ ਤਾਂ ਅਗਲੇ ਕਹਿੰਦੇ ਇੰਜੋਏ ਤਾਂ ਕਰਨਾ ਹੀ ਹੈ। ਪਤੰਗ ਪਤੰਗ ਤਾਂ ਵਿਕ ਹੀ ਰਹੇ ਆ, ਡੋਰ ਪਤੰਗ ਵਿਕ ਹੀ ਰਹੇ ਆ ਜੀ।
ਦਿਨੇ ਤਾਂ ਥੋੜ੍ਹਾ ਅਸੀਂ ਦੁਕਾਨ ਖੋਲਾਂਗੇ ਆ ਕੇ ਥੋੜ੍ਹੇ ਟਾਈਮ ਲਈ, ਕੋਈ ਜਿਹੜਾ ਕਸਟਮਰ ਹੋਏਗਾ ਅਟੈਂਡ ਕਰਾਂਗੇ। ਉਸ ਤੋਂ ਬਾਅਦ ਜਿੱਦੇ ਮਾਲ ਖਤਮ ਹੋਏਗਾ ਤੇ ਅਸੀਂ ਜਾ ਕੇ ਆਪਣੇ ਬਾਜ਼ਾਰੋਂ ਸਭ ਪਹਿਲੇ ਪਤੰਗ ਉਡਾਵਾਂਗੇ, ਫਿਰ ਪਰਿਵਾਰ ਨਾਲ ਬੈਠ ਕੇ Lohri ਮਨਾਵਾਂਗੇ। ਜਿਵੇਂ ਕਹਿੰਦੇ ਕਿ ਅਗਨੀ ਵਗੈਰਾ ਬਾਲ ਕੇ ਸੇਕਣੀ ਹੁੰਦੀ ਹੈ, ਮੂੰਗਫਲੀ ਵਗੈਰਾ ਵੰਡਾਂਗੇ, ਇੰਜੋਏ ਪੂਰਾ ਕਰਾਂਗੇ ਜੀ ਨੱਚ ਟੱਪ ਕੇ।
ਹਾਂਜੀ, ਜਿਵੇਂ ਕਿਹਾ ਜਾਂਦਾ ਹੈ ਕਿ ਇਹ ਪਹਿਲਾ ਤਿਉਹਾਰ ਹੈ ਸਾਲ ਦਾ ਜਿਹਦੇ ਨਾਲ ਸਾਲ ਦੀ ਸ਼ੁਰੂਆਤ ਹੁੰਦੀ ਹੈ।
ਸ਼ੁਰੂਆਤ ਹੁੰਦੀ ਹੈ। ਹਾਂਜੀ ਬਿਲਕੁਲ,
ਹਾਂਜੀ, ਜਿਵੇਂ ਕਿਹਾ ਜਾਂਦਾ ਕਿ ਪੰਜਾਬ ਦੇ ਵਿੱਚ Lohri ਦਾ ਤਿਉਹਾਰ ਬੜੇ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਕਿ
ਹਾਂਜੀ ਬਿਲਕੁਲ ਜੀ ਬਿਲਕੁਲ, ਬਹੁਤ ਜ਼ੋਰਾਂ ਸ਼ੋਰਾਂ ਨਾਲ ਮਨਾਇਆ ਜਾਂਦਾ ਬਲਕਿ, ਕਿਉਂਕਿ ਤੁਹਾਨੂੰ ਪਤਾ ਪੰਜਾਬ ਦੇ ਵਿੱਚ ਸਭ ਨਾਲੋਂ ਜ਼ਿਆਦਾ ਸ਼ੌਂਕ ਰਹਿੰਦਾ ਪਤੰਗਬਾਜ਼ੀ ਦਾ, ਜਿਹਦਾ ਪਤੰਗਬਾਜ਼ੀ। ਔਰ ਇਸ ਪਤੰਗਬਾਜ਼ੀ ਦੇ ਵਿੱਚ ਇੱਕ ਖਾਸ ਜ਼ਰੂਰ ਕਹਿਣਾ ਚਾਹੂੰਗਾ ਗੱਲ ਕਿ ਜਿਹੜੇ ਬੰਦੇ ਪਲਾਸਟਿਕ ਡੋਰ ਯੂਜ਼ ਕਰ ਰਹੇ ਨੇ ਜਾਂ ਉਡਾ ਰਹੇ ਨੇ, ਉਹ ਬਿਲਕੁਲ ਨਾ ਇਸ ਨੂੰ ਯੂਜ਼ ਕਰਨ, ਕਿਉਂਕਿ ਕਿਸੇ ਦੀ ਜਾਨ ਨਾਲ ਖੇਲਣਾ ਕੋਈ ਚੰਗੀ ਗੱਲ ਨਹੀਂ ਹੁੰਦੀ। ਆਪਣੇ ਦੇਖੋ ਕਿੰਨੇ ਪੰਛੀ ਘਟ ਰਹੇ ਨੇ ਇਸ ਨਾਲ, ਕਿੰਨੀਆਂ ਜਾਨਾਂ ਜਾ ਰਹੀਆਂ ਵਾ, ਬੱਚੇ ਕਿੰਨੇ ਯਾਨੀ ਕਿ ਚਲੋ ਆਪਾਂ ਕਹਿੰਦੇ ਇਸ ਗੱਲ ਨੂੰ ਵੀ ਤੁਹਾਨੂੰ ਇਸ ਗੱਲ ਪਤਾ ਪਲਾਸਟਿਕ ਡੋਰ ਸਾਰੀ ਹੁੰਦੀ ਹੈ, ਤੇ ਜਿਸ ਕਾਰਨ ਤੁਸੀਂ ਇਸ ਨੂੰ ਯੂਜ਼ ਨਾ ਕਰੋ, ਓਨਲੀ ਧਾਗਾ ਡੋਰ ਯੂਜ਼ ਕਰੋ ਜੀ। ਸਾਡੀ ਇਹ ਹਰੇਕ ਨੂੰ ਹੱਥ ਜੋੜ ਕੇ ਬੇਨਤੀ ਹੈ ਨਾਲੇ।
ਹਾਂਜੀ, ਇਸੇ ਲਈ ਸਰਕਾਰ ਨੇ ਚਾਈਨਾ ਡੋਰ ਨੂੰ ਬੈਨ ਕੀਤਾ ਹੈ।
ਬਿਲਕੁਲ ਜੀ ਬਿਲਕੁਲ, ਔਰ ਉਹਨਾਂ ਤੇ ਬਕਾਇਦਾ ਪਰਚਾ ਹੋਣਾ ਚਾਹੀਦਾ ਜੀ, ਜਿਹੜੇ ਵੇਚ ਰਹੇ ਆ, ਜਿਹੜੇ ਖਰੀਦ ਰਹੇ ਆ।
ਹਾਂਜੀ ਜੀ, ਬਹੁਤ ਸਾਰੇ ਪੰਛੀਆਂ ਨੂੰ ਕੀ, ਬੱਚਿਆਂ ਨੂੰ ਕੀ, ਸਾਰਿਆਂ ਨੂੰ ਨੁਕਸਾਨ ਹੁੰਦਾ, ਉਹਦਾ ਕੋਈ ਫਾਇਦਾ ਨਹੀਂ ਹੈ।
ਬਿਲਕੁਲ ਜੀ ਬਿਲਕੁਲ, ਅਸੀਂ ਤਾਂ ਖੁਦ ਇਸ ਦੇ ਖਿਲਾਫ ਹੈ। ਹੁਣ ਦੇਖੋ ਅਸੀਂ ਇੱਕ ਮੰਗਾਇਆ ਪਤੰਗ, ਤੁਸੀਂ ਇਹ ਦੇਖੋ ਲਿਖਿਆ ਨੋ ਸਮੋਕਿੰਗ,
ਹਾਂਜੀ, ਨਵੇਂ ਨਵੇਂ ਡਿਜ਼ਾਈਨਾਂ ਦੇ ਪਤੰਗ।
ਨਵੇਂ ਨੋ ਸਮੋਕਿੰਗ ਲਿਖਿਆ ਕਿ ਤਾਂ ਕਿ ਪੰਜਾਬ ਨਸ਼ਾ ਮੁਕਤ ਰਵੇ, ਆਪਣਾ ਜਿਹੜੀ ਨਵੀਂ ਪੀੜ੍ਹੀ ਆਪਣੀ ਉਹ ਨਸ਼ਾ ਮੁਕਤ ਰਵੇ, ਇਹਦੇ ਵਿੱਚ ਨਾ ਪਵੇ।
ਹਾਂਜੀ, ਹੋਰ ਕਿਹੜੇ ਕਿਹੜੇ ਡਿਜ਼ਾਈਨਾਂ ਦੇ ਪਤੰਗ ਨੇ?
ਡਿਜ਼ਾਈਨ ਤਾਂ ਬਹੁਤ ਜ਼ਿਆਦਾ ਜੀ। ਆਹ ਦੇਖੋ ਮੱਛੀ ਬ੍ਰਾਂਡ ਹੈ ਜੀ, ਵੱਡਾ ਸਾਈਜ਼, ਇਹਨੂੰ ਤਾਵਾ ਸਾਈਜ਼ ਕਿਹਾ ਜਾਂਦਾ। ਡਿਜ਼ਾਈਨ ਦੇਖੋ ਇਹਦੇ 'ਚ, ਦੇਖੋ ਕਿੰਨੇ ਡਿਜ਼ਾਈਨ ਹੈ ਜੀ। ਆਹ ਦੇਖੋ ਜੀ, ਅੱਗੇ ਪੱਖੜ ਹੈ ਜੀ, ਆਹ ਪੱਖੜ ਹੈ। ਅੱਗੇ ਇੱਧਰ ਦੇਖੋ ਪੱਖੜ ਜੀ, ਜਿਹਨੂੰ ਪੱਖੜ ਵੀ ਬੋਲਦੇ ਆ, ਛਾਜੂ ਵੀ ਬੋਲਦੇ ਆ। ਆਹ ਦੇਖੋ ਜੀ, ਅੱਗੇ ਮੱਛੀ ਵਾਲਾ ਫੇਰ ਆ ਗਿਆ, ਡੇਢ ਤਾਵਾ, ਇਹ ਡੇਢ ਤਾਵਾ ਜੀ। ਇੱਕ ਆ ਲਓ ਜੀ ਮੱਛੀ ਬ੍ਰਾਂਡ ਦਾ ਪਤੰਗ ਹੈ ਜੀ, ਇਹ ਵੀ ਇਹ ਫੁੱਲ ਬ੍ਰਾਂਡ ਦਾ ਇੱਕ, ਇਹਨੂੰ ਬੋਲਦੇ ਆ ਮੱਛੀ ਤੁੱਕਲ, ਇਹਨੂੰ ਕਈ ਬੱਚੇ ਤੁੱਕਲ ਬੋਲਦੇ ਆ ਕੇ ਔਰ ਕਈ ਬੱਚੇ ਇਹਨੂੰ ਪਰਾ ਬੋਲਦੇ ਆ ਕੇ ਜੀ। ਅੱਗੇ ਆ ਜਾਓ, ਹੋਰ ਤੁਹਾਨੂੰ ਦਿਖਾਉਂਦੇ ਡਿਜ਼ਾਈਨ ਵਧੀਆ। ਆ ਬਟਰ ਪੇਪਰ ਸਾਡੇ ਕੋਲ ਵਾਈਟ ਪਿਆ, ਆਹ ਦੇਖੋ ਜੀ ਪੂਰਾ ਬਟਰ ਪੇਪਰ ਜੀ।
Lohri ਤੇ ਬਹੁਤ ਵਧੀਆ ਤਿਆਰੀਆਂ ਨੇ, ਜੇ ਸਾਡਾ ਸਮਾਨ ਵੇਖਿਆ ਤਾਂ ਬੱਲੇ ਬੱਲੇ।
ਹਾਂਜੀ, ਵਧੀਆ ਵਿਕ ਰਿਹਾ ਸਮਾਨ, ਵਧੀਆ ਵਿਕਰੀ ਹੋ ਰਹੀ ਹੈ।
ਚੱਲ ਰਿਹਾ, ਵਧੀਆ ਹੀ ਚੱਲ ਰਿਹਾ।
ਅੱਛਾ ਜੀ, ਤੁਹਾਡੇ ਕੀ ਪਲਾਨ ਨੇ ਅੱਜ Lohri ਤੇ?
ਸਾਡਾ ਕੀ ਪਲਾਨ ਹੈਗਾ, ਸਾਡਾ ਪਲਾਨ ਹੈ, ਸਾਡਾ ਮਾਲ ਵਿਕੇ ਤੇ ਅਸੀਂ ਕੱਲ੍ਹ ਨੂੰ ਕੁਝ ਹੋਰ ਕੁਝ ਕਰੀਏ।
ਤੁਸੀਂ ਖੁਦ Lohri ਤੇ ਕੀ ਕਰਨਾ ਹੈ? ਜਿਵੇਂ 13 ਜਨਵਰੀ ਨੂੰ ਕਿਵੇਂ ਮਨਾਉਣੀ ਹੈ Lohri?
ਅਸੀਂ Lohri ਮਨਾਉਂਦੇ ਹਾਂ ਅੱਗ ਬਾਲ ਕੇ ਬਾਹਰ, ਔਰ ਮੂੰਗਫਲੀ ਰੇਵੜੇ ਜਿਵੇਂ ਰੱਖ ਕੇ ਬਹੁਤ ਵਧੀਆ ਕਰਦੇ ਹੈਗੇ ਆ।
ਅੱਜ ਅਸੀਂ ਲੁਧਿਆਣਾ ਦੇ ਦਰੇਸੀ ਗਰਾਊਂਡ ਵਿੱਚ ਮੌਜੂਦ ਹਾਂ ਤੇ ਜਿਵੇਂ ਤੁਸੀਂ ਤਸਵੀਰਾਂ ਦੇਖ ਹੀ ਸਕਦੇ ਹੋ ਕਿ ਇੱਥੇ ਧਾਗੇ ਵਾਲੀ ਡੋਰ ਬਣਾਈ ਜਾ ਰਹੀ ਹੈ ਤੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਡੋਰ ਕਿੱਦਾਂ ਬਣਦੀ ਹੈ ਤੇ ਸਰਕਾਰ ਨੇ ਚਾਈਨਾ ਡੋਰ ਨੂੰ ਵੀ ਬੰਦ ਕਰ ਦਿੱਤਾ ਹੈ, ਕਿ ਇਸ ਦਾ ਉਹਨਾਂ ਉੱਤੇ ਕੋਈ ਪ੍ਰਭਾਵ ਪਿਆ ਹੈ ਕਿ ਨਹੀਂ। ਆਓ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜੀ, ਕਿੱਦਾਂ ਬਣਾ ਰਹੇ ਹੋ ਇਹ ਡੋਰ, ਦਾ ਪ੍ਰੋਸੈਸ ਕੀ ਹੈ?
ਦੇਖੋ ਜੀ, ਇਹ ਸਾਡੇ ਕੋਲ ਵਰਧਮਾਨ ਦੇ ਧਾਗੇ ਹੁੰਦੇ ਜੀ, ਕੱਚੇ ਧਾਗੇ ਹੁੰਦੇ ਆ ਤੇ ਉਸ ਨੂੰ ਪਹਿਲੇ ਅਸੀਂ ਤਾਣ ਲੈਂਦੇ ਹਾਂ, ਤਾਣ ਕੇ ਫਿਰ ਗਾਹਕ ਦੇ ਅਨੁਸਾਰ ਰੰਗ ਲਾ ਦਈਦਾ।
ਤੇ ਜਿਵੇਂ ਹੁਣ ਸਰਕਾਰ ਨੇ ਚਾਈਨਾ ਡੋਰ ਨੂੰ ਬੈਨ ਕਰ ਦਿੱਤਾ ਹੈ, ਕੀ ਵਿਕਰੀ ਤੇ ਕੋਈ ਪ੍ਰਭਾਵ ਪਿਆ ਹੈ, ਕੁਝ ਫਾਇਦਾ ਹੋਇਆ ਇਹਦੇ ਨਾਲ?
ਡੋਰ ਨੂੰ ਕੋਈ ਪ੍ਰਭਾਵ ਨਹੀਂ ਪਿਆ ਜੀ, ਸਾਡੇ ਵਾਲੀ ਡੋਰ ਨੂੰ ਕੋਈ ਪ੍ਰਭਾਵ ਨਹੀਂ ਪਿਆ, ਸਾਡੀ ਦੁਕਾਨ ਖਾਲੀ ਹੋਈ ਪਈ ਹੈ।
ਮਤਲਬ ਪੂਰੀ ਵਧੀਆ ਵਿਕਰੀ ਹੋ ਰਹੀ ਹੈ?
ਪੂਰੀ ਵਿਕਰੀ ਹੋ ਰਹੀ ਹੈ ਜੀ।
ਤੇ ਤੁਸੀਂ ਕੀ ਸੋਚਿਆ ਕਿ Lohri ਵਾਲੇ ਦਿਨ ਕੀ ਪਲਾਨ ਹੈ ਤੁਹਾਡੇ, ਕੀ ਪਲਾਨ ਹੈ?
ਸਾਡੇ ਕੀ ਪਲਾਨ, ਅਸੀਂ ਵੀ ਗੁੱਡਾ ਉਡਾ ਲਾਂਗੇ ਇੱਕ ਅੱਧਾ ਇੱਥੋਂ ਚਰਖੜੀ ਫੜ ਕੇ। ਹਾਂਜੀ।
ਤੇ ਤੁਸੀਂ ਵੀ ਉਡਾ ਲੈਂਦੇ ਹੋ ਫਿਰ ਵਧੀਆ ਪੂਰੇ?
ਅਸੀਂ ਉਡਾਈ ਦਾ, ਸਾਨੂੰ ਵੀ ਸ਼ੌਂਕ ਹੁੰਦਾ ਗੁੱਡਾ ਉਡਾਉਣ ਦਾ।
ਪਰਿਵਾਰ ਦੇ ਨਾਲ ਕਿ ਦੋਸਤਾਂ ਨਾਲ?
ਪਰਿਵਾਰ ਨਾਲ, ਪੂਰੇ ਪਰਿਵਾਰ ਨਾਲ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਫਿਰ ਇਹ ਕਾਹਦੇ ਦਾ ਬਣਦਾ ਹੈ, ਕਿਸ ਚੀਜ਼ ਦੀ ਬਣਦੀ ਹੈ?
ਦੇਖੋ, ਇਹ ਮਾਂਝਾ ਇਹਨੂੰ ਕਹਿੰਦੇ ਅਸੀਂ। ਇਹਦੇ ਮਾਂਝੇ ਦੇ ਵਿੱਚ ਸਿਰਫ ਅਲਾਰੋਟ ਤੇ ਕੱਚ ਦੋ ਚੀਜ਼ਾਂ ਮਿਕਸ ਕਰਕੇ ਅਸੀਂ ਇਹਨੂੰ ਮਾਂਝਾ ਬਣਾ ਲਈਦਾ ਤੇ ਕੋਈ ਕੈਮੀਕਲ ਨਹੀਂ ਅਸੀਂ ਵਰਤਦੇ, ਕੋਈ ਕੁਛ ਨਹੀਂ ਵਰਤਦੇ ਇਹਦੇ 'ਚ।
ਤੇ ਜੋ ਇਹ ਕੱਚ ਵਗੈਰਾ, ਇਹ ਹੱਥ ਵਗੈਰਾ ਤੇ ਤਾਂ ਨਹੀਂ ਲੱਗਦਾ?
ਨਹੀਂ, ਸਾਡੇ ਨਹੀਂ ਲੱਗਦਾ ਜੀ, ਅਸੀਂ ਸੇਫਟ ਹੈਗੇ ਆ ਪੂਰੇ। ਇਹ ਦੇਖੋ, ਸਾਡੇ ਨਾ ਉਂਗਲਾਂ ਵੱਜੀਆਂ ਹੋਈਆਂ ਵਾ, ਜੀਨ ਦਾ ਕੱਪੜਾ ਵਾ ਤੇ ਦੇਖੋ ਕੱਲਾ ਕੱਲਾ ਤਾਣਾ ਨੂੰ ਮਾਂਝਾ ਲੱਗ ਰਿਹਾ ਜੀ।
ਤੇ ਫਿਰ ਇਹ ਵੱਖਰੇ ਵੱਖਰੇ ਰੰਗਾਂ ਦੇ ਵਿੱਚ ਹੁੰਦਾ ਹੈ?
ਹਾਂਜੀ, ਵੱਖਰੇ ਵੱਖਰੇ, ਜੋ ਗਾਹਕ ਮੰਗ ਲੈਂਦਾ ਕਿ ਇਹ ਰੰਗ ਚਾਹੀਦਾ, ਇਹ ਰੰਗ ਚਾਹੀਦਾ ਵਾ, ਅਸੀਂ ਉਹ ਰੰਗ ਕਰ ਦਈਦਾ ਜੀ।
ਕਿੰਨਾ ਕੁ ਟਾਈਮ ਲੱਗਦਾ ਫਿਰ ਇਹਨੂੰ ਕਰਨ ਨੂੰ?
ਦੇਖੋ, ਇੱਕ ਨੜੇ 2 ਕੁ ਘੰਟੇ ਲੱਗ ਹੀ ਜਾਂਦੇ ਜੀ।
ਜਿਵੇਂ ਕਿ ਤੁਸੀਂ ਦੇਖਿਆ ਤੇ ਸੁਣਿਆ ਕਿ ਕਿਸ ਤਰ੍ਹਾਂ ਲੋਕਾਂ ਨੂੰ Lohri ਦੇ ਤਿਉਹਾਰ ਦਾ ਪੂਰਾ ਸ਼ੌਂਕ ਹੈ ਤੇ ਲੋਕੀ ਕਿਵੇਂ Lohri ਦੇ ਤਿਉਹਾਰ ਦੇ ਪੂਰੀ ਚਾਵਾਂ ਨਾਲ ਉਡੀਕ ਕਰ ਰਹੇ ਨੇ। ਪੂਰੇ ਬਾਜ਼ਾਰ ਸਜੇ ਹੋਏ ਨੇ, ਹਰ ਪਾਸੇ ਰੌਣਕਾਂ ਨੇ। ਤੇ ਤੁਹਾਡਾ ਇਸ ਸਾਲ Lohri ਦੇ ਉੱਤੇ ਕੀ ਪਲਾਨ ਹੈ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਮੈਂ ਤਰਨਦੀਪ ਕੌਰ, ਕੈਮਰਾਮੈਨ ਵਿਕਰਾਂਤ ਦੇ ਨਾਲ, Vasda Punjab.